ਹਾਂ ਸਰ ਜਿਹੜੇ ਐਮਸੀ ਤੁਹਾਡੇ ਜਿੱਤੇ ਸੀਗੇ ਨਗਰ ਪੰਚਾਇਤ ਦੇ ਵਿੱਚ ਤੁਹਾਡੇ ਕੋ ਆਏ ਨੇ ਮਾਨ ਸਨਮਾਨ ਕੀਤਾ ਜਾ ਰਿਹਾ ਕੀ ਕਹਿਣਾ ਚਾਹਦੇ ਹੋ ਦੇਖੋ ਜਿਹੜੇ ਨਰੋਡ ਜਮ ਸਿੰਘ ਜਿਹਨੇ ਨਗਰ ਪੰਚਾਇਤ ਦੇ ਲਖਣ ਹੋਏ ਸੀ ਉਹਦੇ ਵਿੱਚ ਜਿੰਨੇ ਵੀ ਮੇਰੇ 11 ਦੇ 11 ਕੈਂਡੀਡੇਟ ਖੜੇ ਸੀ ਔਰ 11 ਕੈਂਡੀਡੇਟ ਜਿਹੜੇ ਮੇਰੇ ਸਾਰੇ ਆਇਆ ਮੇਰੇ ਵਾਸਤੇ ਸਾਰੇ ਜਿੱਤੇ ਹੋਏ ਨੇ ਮੇਰੇ ਵੱਲ ਕੋਈ ਇਹਨਾਂ ਚਾਹ ਰਿਆ ਨਹੀਂ ਇਹ ਮੇਰੇ ਲਈ ਸਾਰੇ ਜਿੱਤੇ ਹੈ ਔਰ ਮੈਂ ਨਰੋੜ ਜਮਲ ਸਿੰਘ ਜਿਹੜੀ ਨਗਰ ਪੰਚਾਇਤ ਜਿਹਨੇ ਵੀ ਮੇਰੇ ਭੈਣ ਭਰਾ ਨੇ ਮੇਰੇ ਹਰਕੀ ਦੇ ਜਿਹਨੇ ਵੀ ਬੱਲੇ ਸਾਰਿਆਂ ਦਾ ਨਜਰੂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਤਗੜੇ ਹੋ ਕੇ ਪੰਜ ਸੀਟਾਂ ਦੇ ਜਿਹੜੀਆਂ ਜਿੱਤੀਆਂ ਹੀ ਨਹੀਂ ਬਾਕੀ ਜਿਹੜੇ ਮੇਰੇ ਕੈਂਡੀਡੇਟ ਰਹੇ ਨੇ ਥੋੜੇ ਥੋੜੇ ਮਾਰਜਿਨ ਤੋਂ ਰਹੇ ਨੇ ਔਰ ਤਗੜਾ ਮੁਕਾਬਲਾ ਪੂਰਾ ਲੋਕਾਂ ਨੇ ਸਾ ਦਿੱਤਾ ਬਿਲਕੁਲ ਵੀ ਕੋਈ ਸਤਾਤਰ ਹੀ ਪਾਰਟੀ ਕੋਲ ਦਰੇ ਨਹੀਂ ਨੜੋ ਕੇ ਤਗੜੋ ਦੇ ਬੋਟਾ ਪਾਣੀਆਂ ਨੇ ਤੇ ਮੇਰੇ ਵੱਲੋਂ ਅੱਜ ਆਏ ਨੇ ਸਾਰੇ ਮੇਰੇ ਵੱਲੋਂ ਦਿਲੋਂ ਤਨਵਾਦ ਇਹਨਾਂ ਦਾ ਵੀ ਤੇ ਸਾਰੀਆਂ ਵਾਡਾਂ ਦੇ ਜਿੰਨੇ ਵੀ ਮੇਰੇ ਘਰ ਪਰ ਆਉਣਾ ਦਾ ਵੀ ਧੰਨਵਾਦ ਵੀ ਜਿਨ੍ਹਾਂ ਨੇ ਪੂਰਾ ਮੁਕਾਬਲਾ ਕੀਤਾ ਰਾਗੀ ਕਾਲ ਜਿਹੜੀ ਅਗੇ ਨਗਰ ਪੰਚਾਇਤੀ ਹੈ ਜੇ ਉਹ ਕੰਦੇ ਪੰਜੋਣਾ ਦੇ ਤੇ ਪੰਜ ਸਾਡੇ ਸਾਡੇ ਪੰਜ ਨੇ ਆ ਗਏ ਸਾਡੇ ਕੋਲ 7-8 ਨੇ ਯੋਧੇ ਕੜਵੇ ਉਹਨਾਂ ਕੋ ਕਿਹੜੇ ਸਾਥ ਕੱਢਣੇ ਸਾਡੇ ਕੋ ਸਾਥ ਕੱਢਣਾ ਉਹਨਾਂ ਦਾ ਪਤਾ ਨਹੀਂ ਉਹਨੂੰ ਕਿੰਨੇ ਨਾਲ ਕੋਲ ਇਸ ਕਰਕੇ ਜੇ ਸੰ ਵੀ ਨਗਰਪੰਚਾਇਤ ਦਾ ਅਖੀਰ ਹੋਏਗਾ ਬਣੀ ਦੀ ਕਾਂਗਰਸ ਦੀ ਝਾੜੂ ਝੂੜੀ ਦੀ ਮੈਂ ਬੰਨ ਦਿੰਦਾ ਬਦ ਭਲੇ ਤੇ ਰਹਿਣ ਜਿਹਦੇ ਚਲੋ ਜਾਂ ਤੇ ਉਹਨਾਂ ਦੀ ਕਿਸਮਤ ਚੰਗੀ ਸੀ ਤੇ ਆਪਣੀ ਥੋੜੀ ਜਿਹੀ ਕਿਸਮਤ ਢੇਲੀ ਹੋ ਗਈ ਜਿਹਦੇ ਕਰਕੇ ਮੈਨੂੰ ਮਾਰਿਆ ਪ੍ਰੌਬਲਮ ਆਣ ਕਰਕੇ ਮੈਂ ਨਹੀਂ ਰਹਿ ਸਕਿਆ ਉੱਥੇ ਜਿਹੜੇ ਉਹਨਾਂ ਤੱਕ ਕੀਤੇ ਸੀ ਅਗਰ ਵੀ ਇੱਥੇ ਹੁੰਦਾ ਤਾਂ ਥੱਕਾ ਥੋੜਾ ਹੁੰਦਾ ਲੈ ਇਹਦਾ ਬੋਟਾ ਪੈ ਰੀਆਂ ਮੇਰੇ ਕੋਲ ਵੀਡੀਓ ਆਈ ਹੈ ਡਬਲ ਡਬਲ ਬੋਟ ਵੀ ਪਾਰੇ ਨੇ ਉਥੇ ਔਰ ਮੇਰੇ ਕੈਂਡੀਡੇਟ ਦੇ ਭਰਾ ਨੂੰ ਜਾਂ ਮੁੰਡੇ ਨੂੰ ਉਥੇ ਥਪੜਾ ਮਾਰੀਆਂ ਜਿਹੜਾ ਅੰਦਰ ਪੌਲੀ ਜੱਡ ਸੀ ਐਸ ਤਰ੍ਹਾਂ ਥੋੜਾ ਹੁੰਦਣਾ ਕੀ ਕਹਿ ਸਕਦਾ ਕਮੇਟੀ ਤੁਹਾਡੀ ਬਣੇਗੀ ਕਮੇਟੀ ਦੇ ਖੁਦ ਕਮੇਟੀ ਦੇ ਆਜ ਵੀ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਖੜਾ ਚਾਹਨਾ ਯੋ ਕਹਿੰਦੇ ਪੰਜ ਪੰਜ ਮੇਰੇ ਕੋਲ ਪੰਜ ਨਹੀਂ ਮੇਰੇ ਕੋਲ ਸੱਤ ਨਾਲ ਇਹ ਉਹ ਦੇਖਣ ਕਿ ਤੁਹਾਡੇ ਇਹਨਾਂ ਕੋ ਕਿਹੜੇ ਸੱਤ ਨਾਲ ਸਾਡੇ ਕੋਲ ਸੱਤ ਨਾਲ ਦੀਪਕ ਜੀ ਤੁਸੀਂ ਵੀ ਜਿਹੜੇ ਕਾਉਂਸਲਰ ਬਣੇ ਹੋ ਪਹਿਲੇ ਤੁਹਾਡੇ ਮੈਡਮ ਜਿਹੜੇ ਜਿਹੜੇ ਪ੍ਰਧਾਨ ਸੀਗੇ ਕਾਫੀ ਟਫ ਮੁਕਾਬਲਾ ਸੀ ਕਹਿੰਦੇ ਤੁਹਾਡਾ ਵੀ ਹਾਂਜੀ ਕਿਸ ਤਰ੍ਹਾਂ ਆ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਕੋਈ ਜੀ ਸਭ ਤੋਂ ਪਹਿਲਾਂ ਮੈਂ ਹਾਈ ਕਮਾਨਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਸ ਯੋਗ ਸਮਝਿਆ ਉਸ ਤੋਂ ਬਾਅਦ ਮੈਂ ਸ੍ਰੀ ਐਕਸਐਮਐਲਏ ਸਾਡੇ ਜਗਿੰਦਰਪਾਲ ਜੀ ਦਾ ਜਿੰਦੇ ਸਹਿਯੋਗ ਨਾਲ ਅੱਜ ਆਹੀਂ ਇੱਥੇ ਕਾਮਯਾਬ ਹੋਇਆ ਇਹਨਾਂ ਨੇ ਡਿਵੈਲਪਮੈਂਟ ਵਾਸਤੇ ਸਾਨੂੰ ਫੰਡ ਦਿੱਤਾ ਹਾਂ ਹੀ ਡਿਵੈਲਪਮੈਂਟ ਕੀਤੀ ਆ ਅੱਜ ਸਾਰੇ ਸਾਹਮਣੇ ਸਾਡੇ 5 ਐਮਸੀ ਜਿੱਤੇ ਆ ਜੀ ਕੰਦੇ ਸਜੋਗ ਨਾਲ ਅੰਦਰੂਨੀ ਗੱਲ ਕਰੀਏ ਜਨਤਾ ਦੀ ਆਪਾਂ ਵੀ ਵਿజిਟ ਕੀਤਾ ਸੀਗਾ ਇਲੈਕਸ਼ਨਾਂ ਤੋਂ ਪਹਿਲੇ ਵੀ ਹਾਂਜੀ ਜਿਹੜੇ ਵੋਟਰ ਸੀਗੇ ਡਰੇ ਸੀਗੇ ਲੇਕਿਨ ਸਹਿਮੀ ਆਵਾਜ਼ ਦੇ ਵਿੱਚ ਇਹ ਜ਼ਰੂਰ ਕਹਿੰਦੇ ਸੀਗੇ ਵੀ ਕੰਮ ਜਿਹੜੇ ਆ ਯੋਗਿੰਦਰਪਾਲ ਦੇ ਟਾਈਮ ਤੇ ਕਾਫੀ ਹੋਏ ਨੇ ਪਰ ਚਲੋ ਮੌਕੇ ਦੀ ਸਰਕਾਰ ਵੀ ਹੈਗੀ ਆ ਦੇਖਾਂਗੇ ਬੋਰਡ ਕਿਨੂੰ ਪਾਣੀ ਆ ਪਰ ਜਿਹੜੇ ਬੋਰਡ ਪਏ ਨੇ ਲੱਗਦਾ ਵੀ ਕਾਫੀ ਵੱਡੀ ਜਿੱਤ ਆ ਤੁਹਾਡੀ ਵੀ ਦੇਖੋ ਜੀ ਤੁਹਾਨੂੰ ਦੇ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਹਨਾਂ ਨੇ ਥਾਥਾ ਥਾਏ ਨਾਕੇ ਲਗਾਏ ਦੇ ਤਮੀਨ ਮੇਰੇ ਦੋਨੇ ਗੇਟ ਦੇ ਅਗਲੀ ਸਾਈਡ ਪਿਛਲੀ ਸਾਈਡ ਵੀ ਨੀ ਨਾਕਾ ਲਾਇਆ ਲੇਕਿਨ ਰੋਡ ਜਮ ਸਿੰਗਲ ਹੈ ਸ਼ਹਿਰ ਨੇ ਦੱਸਤਾ ਕਿ ਅਸੀਂ ਦਬਦੇ ਨਹੀਂ ਆ ਇਹ ਨਾਕਿਆਂ ਨੁਕਿਆਂ ਚ ਔਰ ਬਾਕੀ ਪੂਰੇ ਸ਼ਹਿਰ ਵਸਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਐਮਐਲਏ ਸਾਹਿਬ ਦਾ ਸਾਥ ਦਿੱਤਾ ਉਹ ਸਾਡੇ ਜਿਹੜੇ ਐਮਸੀ ਸਾਡੇ 11 ਦੇ 11 ਦਾ ਸਾਥ ਦਿੱਤਾ ਕਮੇਟੀ ਦਾ ਦਾਵਾ ਕਰ ਰਹੇ ਨੇ ਐਕਸਐਮਐਲ ਸਾਹਿਬ ਤੁਹਾਨੂੰ ਕੀ ਗੱਲ ਉਹ ਐਮਐਲ ਸਾਹਿਬ ਹੀ ਜਾਣਦੇ ਹਾਂ ਜੀ ਹਾਂਜੀ ਨਿਸ਼ੂ ਭਾਈ ਜੀ ਤੁਸੀਂ ਦੂਸਰੀ ਵਾਰ ਇਲੈਕਸ਼ਨ ਲੜਿਆ ਦੂਸਰੀ ਵਾਰ ਵੀ ਜਿੱਤਿਆ ਗੱਲ ਇਹ ਵੀ ਸੀ ਕਿ ਵੀ ਰੋਡ ਦੇ ਵਿੱਚ ਕਿਤੇ ਵੀ ਖੜੇ ਹੋ ਜਿੱਤਣਗੇ ਕਿਉਂ ਇਦਾਂ ਕਿਉਂ ਲੱਗਦਾ ਹੈ ਬਸ ਸਾਡੇ ਐਕਸਐਮਐਲ ਜਗਿੰਦਰਪਾਲ ਜੀ ਦਾ ਸਾਡੇ ਨਾਲ ਆਸ਼ੀਰਵਾਸ ਸੀਗਾ ਲੋਕਾਂ ਦੇ ਕੰਮ ਕੀਤੇ ਸੀਗੇ ਲੋਕੀ ਸਾਨੂੰ ਪਿਆਰ ਕਰਦੇ ਸੀ ਇਸ ਕਰਕੇ ਇਹ ਜਿੱਤਿਆ ਹੁਣ ਅੱਗੇ ਕਿਦਾਂ ਰਹੇਗਾ ਕੰਮ ਕਿਉਂ ਸਰਕਾਰ ਦੂਸਰੀ ਹੈ ਤੇ ਕੰਮ ਲੋਕਾਂ ਨੇ ਤੋਪਣੇ ਨੇ ਐਮਸੀ ਤੁਸੀਂ ਬਣ ਚੁੱਕੇ ਹੋ ਸਾਨੂੰ ਇਸ ਗੱਲ ਦੀ ਦਿੱਕਤ ਹੀ ਕੋਈ ਨਹੀਂ ਸਾਡਾ ਅਸ਼ੀਰਵਾਸ ਸਾਡੇ ਨਾਲ ਸਰਕਾਰ ਸਾਡੀ ਬੈਠੀ ਹੈ ਜਗENDER PAL ਸਾਡੇ ਨਾਲ ਹੈ ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਨਾ ਹੈ ਉਹ ਕੋ ਡਰਨੇ ਆ ਕੰਮ ਕਰਾਂਗੇ ਲੋਕਾਂ ਦੇ ਸਾਨੂੰ ਯਾਚਾ ਕੰਮ ਕਰਾਉਣ ਦੀ